ਜਿੰਨੇ ਤੁਹਾਡੇ ਡਾਇਲੌਗਸ ਆਪਾਂ ਸੁਣਦੇ ਆ, ਤੁਸੀਂ ਆਪ ਜਦੋਂ ਡਾਇਲੌਗ ਸਕਰੀਨ ਦੇ ਉੱਤੇ ਪਲੇ ਕਰਦੇ ਹੋ, ਸ਼ੂਟਿੰਗ ਦਾ ਦੌਰ ਚੱਲ ਰਿਹਾ ਹੈ, ਕੀ ਉਹ ਡਾਇਲੌਗਸ ਨਿੱਜੀ ਜ਼ਿੰਦਗੀ 'ਚ ਤੁਹਾਡੀਆਂ ਗੱਲਾਂ ਬਾਤਾਂ ਦਾ ਹਿੱਸਾ ਬਣਦੇ ਆ? ਉਹ ਅਸਰਦਾਰ ਡਾਇਲੌਗ ਜਿਹੜੇ ਤੁਸੀਂ ਸਿਨੇਮਾ ਤੇ ਯੂਜ਼ ਕਰਦੇ ਹੋ, ਤੁਹਾਡੀ ਨਿੱਜੀ ਜ਼ਿੰਦਗੀ 'ਚ ਵੀ ਇਜ਼ਾਫਾ ਹੁੰਦਾ ਹੈ ਉਹਨਾਂ ਡਾਇਲੌਗਸ ਦਾ ਕਿ ਯਾਰ ਹਾਂ, ਗੱਲਾਂ ਬਾਤਾਂ 'ਚ ਉਹ ਡਾਇਲੌਗ ਆਉਂਦੇ ਆ?
ਨਹੀਂ ਜੀ, ਮੈਨੂੰ ਲੱਗਦਾ ਹੁੰਦਾ ਵੀ ਲਾਈਫ ਹੀ ਇਦਾਂ ਦੀ ਹੈ, ਹੈ ਨਾ? ਉਹ ਡਾਇਲੌਗ ਐਂ ਲੱਗਦਾ ਉਹ ਜ਼ਿੰਦਗੀ ਚੋਂ ਨਿਕਲੇ ਤਾਂ ਹੁੰਦੇ ਨੇ ਸਾਰੇ ਡਾਇਲੌਗ, ਤੇ ਐਂ ਲੱਗਦਾ ਬਸ ਆਮ ਘਰੇ ਬੈਠੇ ਆ ਗੱਲਾਂ ਕਰੀ ਜਾਂਦੇ ਆ, ਲੱਗਦਾ ਹੀ ਨਹੀਂ ਵੀ ਸ਼ੂਟ ਕਰ ਰਹੇ ਆ। ਤੇ ਬੜਾ ਮਜ਼ਾ ਆਉਂਦਾ ਜੀ ਕੰਮ ਕਰਕੇ। ਬਾਕੀ ਆਪਾਂ ਅਰਦਾਸ ਤੇ ਆਉਨੇ ਆ ਜੀ, ਹੈ ਨਾ?
ਬਿਲਕੁਲ ਬਿਲਕੁਲ।
ਤੇ ਜਦੋਂ ਮੈਂ ਪਹਿਲੀ ਅਰਦਾਸ ਦੇਖੀ, ਫਿਰ ਦੂਜੀ ਵੀ ਦੇਖੀ, ਮੈਨੂੰ ਲੱਗਾ ਹਾਏ ਰੱਬਾ, ਐਡੀ ਸੋਹਣੀ ਫਿਲਮ ਦਾ ਹਿੱਸਾ ਮੈਂ ਕਿਉਂ ਨਹੀਂ ਆ? ਕਿਉਂਕਿ ਹਰ ਆਰਟਿਸਟ ਨੂੰ ਹੁੰਦਾ ਕਿ ਮੈਂ ਵੀ ਇੱਕ ਵਧੀਆ ਫਿਲਮ 'ਚ, ਇੱਕ ਚੰਗੀ ਫਿਲਮ, ਜਿਹਨੂੰ ਮੈਂ ਕਹਿੰਦੀ ਹਾਂ ਸਾਰੀ ਦੁਨੀਆ ਨੇ ਦੋਨੇ ਫਿਲਮਾਂ ਨੂੰ ਰੱਜਵਾਂ ਪਿਆਰ ਦਿੱਤਾ, ਤੇ ਲੱਗਦਾ ਵੀ ਅਸੀਂ ਵੀ ਇੱਕ ਚੰਗੇ ਪ੍ਰੋਜੈਕਟ ਦਾ ਹਿੱਸਾ ਬਣੀਏ। ਸੋ ਮੈਨੂੰ ਜਦੋਂ ਇਸ ਫਿਲਮ ਲਈ ਕਾਲ ਆਈ ਤਾਂ ਮੈਨੂੰ ਇੰਨਾ ਚਾਅ ਚੜ੍ਹਿਆ, ਮੈਂ ਦੱਸ ਨਹੀਂ ਸਕਦੀ। ਔਰ ਨਾਲ ਹੀ ਇੱਕ ਹੋਰ ਬਹੁਤ ਵੱਡੀ ਫਿਲਮ ਸੀ ਤੇ ਮੈਨੂੰ ਪਤਾ ਨਾ ਲੱਗੇ ਹੁਣ ਮੈਂ ਕੀ ਕਰਾਂ, ਹੈ ਨਾ? ਬਟ ਅਰਦਾਸ ਤਾਂ ਪਤਾ ਨਹੀਂ ਮੈਂ ਕਿੰਨੀਆਂ ਕੁ ਅਰਦਾਸਾਂ ਕੀਤੀਆਂ ਸੀ ਤਾਂ ਸ਼ਾਇਦ ਮੇਰੀ ਝੋਲੀ ਪਈ ਸੀ ਇਹ ਜੀ।
ਓਏ ਹੋਏ ਹੋਏ ਹੋਏ, ਬਹੁਤ ਖੂਬ।
ਤੇ ਫਿਰ ਮੈਂ ਇੱਕ ਛੋਟੀ ਜਿਹੀ ਗੱਲ ਆ ਨਿੱਜੀ ਕਿ ਮੈਂ ਅਮਰੀਕਾ ਜਾਣਾ ਸੀ ਤੇ ਫਿਰ ਮੈਨੂੰ ਮੇਰੀਆਂ ਡੇਟਾਂ ਵਿੱਚ ਆਉਂਦੀਆਂ ਸੀ। ਮੈਂ ਕਿਹਾ ਰੱਬਾ ਹੁਣ ਮੈਂ ਕੀ ਕਰਾਂ, ਕਿਉਂਕਿ ਮੇਰੇ ਕੋਲ ਵੀਜ਼ਾ ਵੀ ਮੇਰਾ ਖਤਮ ਹੋ ਰਿਹਾ ਸੀ, ਜਾਣਾ ਜ਼ਰੂਰੀ ਸੀਗਾ ਬਹੁਤ। ਤੇ ਫਿਰ ਮੈਂ ਅੱਖਾਂ ਬੰਦ ਕਰਕੇ ਰੱਬ ਮੂਹਰੇ ਅਰਦਾਸ ਕੀਤੀ ਤੇ ਹੁਣ ਜੋ ਤੂੰ ਕਰੇਂਗਾ ਵਧੀਆ ਕਰੇਂਗਾ। ਫਿਰ ਮੈਂ ਮੇਰੀ ਅਰਦਾਸ ਫਿਲਮ ਨੂੰ ਚੁਣਿਆ ਜੀ ਤੇ ਫਿਰ ਮੈਂ ਅਰਦਾਸ ਵਿੱਚ ਆ ਗਈ ਤੇ ਅੱਜ ਮੈਂ ਬਹੁਤ ਖੁਸ਼ ਹਾਂ ਅਰਦਾਸ ਫਿਲਮ ਕਰਕੇ। ਮਤਲਬ ਅਰਦਾਸ ਫਿਲਮ ਕਰਦੇ ਐਂ ਲੱਗਿਆ ਜਿਵੇਂ ਅਸੀਂ ਸਾਰੇ ਸਾਰੇ ਹੱਜ ਨਹਾ ਲਏ ਹੁੰਨੇ ਆ, ਸਾਰੇ ਤੀਰਥ ਨਹਾ ਲਏ ਹੁੰਨੇ ਆ, ਜਿਵੇਂ ਕੋਈ ਮਤਲਬ ਇਦਾਂ ਦਾ ਕੋਈ ਛੱਡਿਆ ਹੀ ਨਹੀਂ ਜਗ੍ਹਾ ਜਿੱਥੇ ਆਪਾਂ ਸਾਡੀ ਬੁੜੀਆਂ ਆਮ ਕਹਿੰਦੀਆਂ ਨੇ ਜੀ ਭਾਈ ਮੈਂ ਤਾਂ ਹੁਣ ਤੀਰਥ ਨਹਾਉਣ ਜਾਣਾ ਜੀ, ਬਹੁਤ ਹੋ ਗਿਆ।
ਆਹਾ, ਬਹੁਤ ਖੂਬ। ਹਾਂ,
ਸੱਚੀ ਫਿਲਮ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਐਂਡ ਵਾਲੇ ਦਿਨ ਤੱਕ ਐਂ ਲੱਗਦਾ ਸੀ ਜਿਵੇਂ ਅਸੀਂ ਨਾ ਵੀ ਤੀਰਥ ਯਾਤਰਾ ਤੇ ਆਏ ਹੋਈਏ। ਜ਼ਿੰਦਗੀ ਦੀਆਂ ਉਹ ਕੌੜੀਆਂ ਸੱਚਾਈਆਂ ਜਿਨ੍ਹਾਂ ਨੂੰ ਬੰਦਾ ਮੰਨਦਾ ਹੀ ਨਹੀਂ, ਹਮੇਸ਼ਾ ਉਹਦੇ ਮੂਹਰੇ ਘਰਾਂ 'ਚ ਵਾਪਰਦੀਆਂ ਨੇ, ਉਹ ਸੱਚਾਈਆਂ ਤੋਂ ਇਹ ਫਿਲਮ ਜਾਣੂ ਕਰਵਾਊਗੀ ਸਾਰਿਆਂ ਨੂੰ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਜੀ ਕਿ ਮੈਂ ਬਹੁਤ ਬਹੁਤ thanks ਕਰਦੀ ਹਾਂ ਹੰਬਲ ਮੋਸ਼ਨ ਦਾ, ਜਿਨ੍ਹਾਂ ਨੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ। ਔਰ ਪੰਜਾਬੀ ਇੰਡਸਟਰੀ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇੱਦਾਂ ਦੀਆਂ ਫਿਲਮਾਂ ਸਾਡੀ ਪੰਜਾਬੀ ਇੰਡਸਟਰੀ ਲਈ ਹੁਣ ਬਣ ਰਹੀਆਂ ਨੇ, ਤਾਂ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਜੀ।
ਯੈਸ।
ਮੈਂ ਦੁਬਾਰਾ ਗਿੱਪੀ ਜੀ ਦਾ ਔਰ ਹੰਬਲ ਮੋਸ਼ਨ ਦਾ thanks ਕਰਦੀ ਹਾਂ ਇਸ ਫਿਲਮ ਦਾ ਮੈਨੂੰ ਪਾਰਟ ਬਣਾਉਣ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।